ਜਿਹਨੂੰ ਸਟਾਰਟਿੰਗ ਦੀ ਬਹੁਤ ਗੰਦੀ ਬਿਮਾਰੀ ਹੁੰਦੀ ਸੀ, ਉਹ ਇਨਡਾਇਰੈਕਟ ਹੁੰਦਾ ਸੀ। ਉਹ ਤੋਂ ਬਾਅਦ ਫਿਰ ਆ ਗਿਆ ਡਾਇਰੈਕਟ ਇੰਜੈਕਸ਼ਨ, DI, ਹਨਾ? ਪਰ DI ਆ, CRDI ਆ, ਉਹਦੇ ਚ ਜਿਹੜਾ ਇੰਜੈਕਟਰ ਕੀ ਹੁੰਦਾ, ਐ ਸਾਈਡ ਸਾਈਡ ਨਹੀਂ, ਇੰਨਾ ਉਹ ਸਹੀ ਫਿਗਰ ਚ, ਸਹੀ ਡਾਇਰੈਕਸ਼ਨ ਚ ਜਾ ਰਿਹਾ ਹੈ, ਸਿੱਧਾ ਟਰੈਵਲ ਕਰ ਰਿਹਾ, ਉਹਦੀ ਪਾਵਰ ਲੋਸ ਆ, ਜਿਹੜੀ ਫ੍ਰਿਕਸ਼ਨ ਲੋਸ ਆ, ਉਹ ਬੜੀ ਘਟ ਜਾਂਦੀ ਹੈ। ਇਹ ਵੀ ਬਹੁਤ ਵੱਡੀ ਇੰਜੈਕਟਰ ਹੋਵੇ, ਕਦੇ ਨਹੀਂ ਹੋਊਗਾ, ਉਹਦੇ ਸਿਰ 'ਚ ਹੁੰਦਾ। ਜੇ ਚਾਰ ਵਾਲਵ ਹੋਊਗਾ, ਉਹਦੇ ਸੈਂਟਰ ਡਾਇਰੈਕਟ ਵੀ ਲਾਉਣਾ ਪਊ। ਜੇ ਚਾਰ ਵਾਲਵ ਸੈਂਟਰ ਡਾਇਰੈਕਟ ਨੇ, ਕੁਬੋਟਾ 5620, 5630 ਤੇ ਤੁਹਾਡਾ ਕਰਤਾਰ। ਹੁਣ ਇਹਦੇ 'ਚ ਬ੍ਰਾਂਡ ਤੁਸੀਂ ਕਿਵੇਂ ਲਿਆਉਂਗੇ? ਇੱਕ ਜਿਹਨੂੰ ਤੁਸੀਂ ਬ੍ਰਾਂਡ ਨਹੀਂ ਮੰਨਦੇ, ਉਹਨੇ ਤੁਹਾਨੂੰ ਸਹੂਲਤ ਦੇਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਥੋੜੀ ਜੀ ਸਿਹਤ ਨਹੀਂ ਸੀ ਠੀਕ ਆ। ਖੱਟੜਾ ਗਰੁੱਪ ਵਾਲੇ ਮੇਲੇ ਤੋਂ ਬਾਅਦ ਪਤਾ ਨਹੀਂ ਸਾਲਾ ਕੀ ਹੋ ਗਿਆ, ਗਲਾ ਜਿਹਾ ਦੁਖਣ ਲੱਗ ਗਿਆ, ਗਲੇ ਤੋਂ ਬਾਅਦ ਬੁਖਾਰ ਜਿਹਾ ਚੜਨ ਲੱਗ ਗਿਆ, ਉਹ ਤੋਂ ਬਾਅਦ ਇੱਕ ਜਾੜ ਜੀ ਪਟਾ ਲਈ ਕੱਲ ਪਰਸੋਂ। ਚਲੋ ਤਾਂ ਮੁੰਡਾ ਘਰ ਦਾ ਸੀ ਸਾਡਾ, ਬਾਹਲਾ ਵਧੀਆ ਕੰਮ ਕਰਦਾ ਯਾਰ ਨਿਖਲ ਵੀ, ਕਿੱਥੇ ਦੇਣ ਦਵਾਂਗੇ ਉਹਦਾ, ਮਿੰਟ ਇੱਕ ਲਾਈ ਆ ਜਾਣ ਨੂੰ ਤਾਂ। ਉਹਦੇ ਕਰਕੇ ਵੀਡੀਓ ਦਾ ਨਾ ਸਬੱਬ ਜਿਹਾ ਨਹੀਂ ਸੀ ਬਣਦਾ। ਫਿਰ ਅੱਜ ਔਖੇ ਸੌਖੇ ਹੋ ਕੇ ਮਨ ਬਣਾਇਆ, ਹੁਣ ਆਉਣਗੀਆਂ ਫੇਰ ਚੋਂਦੀਆਂ ਚੋਂਦੀਆਂ ਵੀਡੀਓ। ਅੱਜ ਦਾ ਜਿਹੜਾ ਮੁੱਦਾ ਹੈ ਉਹ ਹੈਗਾ center direct injection, center direct fuel injection ਕਹਿ ਲਓ, ਜਿਹੜਾ ਸਿਰ ਚ ਇੰਜੈਕਟਰ ਆਉਣ ਲੱਗਿਆ। ਇਹ ਬਿਲਕੁਲ ਨਵੀਂ ਟੈਕਨੋਲੋਜੀ ਆ। ਵੈਸੇ ਇਹ ਪਹਿਲਾਂ ਕੁਬੋਟਾ ECDIS ਜਿਹਤੇ ਲਿਖਦੇ ਸੀ ਉਹ, ਉਹਦੇ ਚ ਆਉਂਦਾ ਸੀ। ਉਹਦਾ ਸੀ ਇਲੈਕਟ੍ਰਿਕ ਪਤਾ ਨਹੀਂ ਸੈਂਟਰਲ ਡਾਇਰੈਕਟ ਇੰਜੈਕਸ਼ਨ ਸਿਸਟਮ, ਇਦਾਂ ਦੀ ਉਹਦੀ ਫੁੱਲ ਫਾਰਮ ਸੀ। ਵੈਸੇ ਇਹ ਜਿਹੜਾ ਸੈਂਟਰ ਪੋਰਟ ਆ, ਸੈਂਟਰ 'ਚ ਜਿਹੜਾ ਇੰਜੈਕਸ਼ਨ ਆ, ਫੋਰ ਵਾਲਵ, ਉਹਦੇ ਤੇ ਆ। ਇਹਦੇ ਕੀ ਕੀ ਫਾਇਦੇ ਨੇ? ਆਉਣ ਵਾਲੀ ਟੈਕਨੋਲੋਜੀ ਇਹੀ ਆਉਣੀ ਆ। ਜਿਵੇਂ ਹੁਣ ਪਹਿਲਾਂ ਇਨਡਾਇਰੈਕਟ ਆਉਂਦਾ ਹੁੰਦਾ ਸੀ, ਇਨਡਾਇਰੈਕਟ ਦਾ ਮੇਰਾ ਖਿਆਲ ਆ ਸਾਰਿਆਂ ਨੂੰ ਪਤਾ ਜਿਹੜਾ ਇੰਟਰਨੈਸ਼ਨਲ ਸੈਂਟਰ 'ਚ ਨਹੀਂ ਸੀ ਆਉਂਦਾ, ਜਿਹਨੂੰ ਸਟਾਰਟਿੰਗ ਦੀ ਬਹੁਤ ਗੰਦੀ ਬਿਮਾਰੀ ਹੁੰਦੀ ਸੀ, ਉਹ ਇਨਡਾਇਰੈਕਟ ਹੁੰਦਾ ਸੀ। ਉਹ ਤੋਂ ਬਾਅਦ ਫਿਰ ਆ ਗਿਆ ਡਾਇਰੈਕਟ ਇੰਜੈਕਸ਼ਨ, DI, ਹਨਾ? ਪਰ DI ਆ, CRDI ਆ, ਉਹਦੇ ਚ ਜਿਹੜਾ ਇੰਜੈਕਟਰ ਕੀ ਹੁੰਦਾ, ਐ ਸਾਈਡ ਸਾਈਡ ਤੋਂ ਹੁੰਦਾ, ਐਵੇਂ ਐਵੇਂ ਟੇਢਾ। ਜਿਹੜਾ ਇਹ ਹੁੰਦਾ, ਇਹ ਐ ਬਿਲਕੁਲ ਐ ਸਟ੍ਰੇਟ ਹੁੰਦਾ, ਬਿਲਕੁਲ ਸਿੱਧਾ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹੜੀ ਸਿਰ 'ਚ ਐ ਤਤੀਰੀ ਪੈਂਦੀ ਹੈ। ਇਹਦੇ ਕੀ ਕੀ ਫਾਇਦੇ ਨੇ? ਇਹ ਕੁਬੋਟਾ ਚ ਆਉਂਦਾ, 5620 ਚ ਆਉਂਦਾ, 5630 ਚ ਆਉਂਦਾ, ਚੌਥਾ ਆਉਂਦਾ ਕਰਤਾਰ ਚ, ਹਨਾ? ਚਾਰ ਟਰੈਕਟਰਾਂ 'ਚ ਫਿਲਹਾਲ ਆ ਰਿਹਾ। ਜਿਹੜੇ ਟਰੈਕਟਰ ਸੈਂਟਰ ਡਾਇਰੈਕਟ ਹੋ ਜਾਂਦੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਮੇਨ ਫਾਇਦਾ ਕੀ ਆ? ਕਿਉਂਕਿ ਹੁਣ ਤੁਸੀਂ ਟਰੈਕਟਰ ਲੈਣੇ ਨੇ, ਇਹ ਆਪਣਾ ਸੋਚ ਵਿਚਾਰ ਕਰ ਲਿਓ। ਜਿਹੜਾ ਸਾਈਡ ਤੋਂ ਐ ਫਿਊਲ ਨੇ ਡਿੱਗਣਾ, ਉਹਦੇ ਨਾਲ ਕੀ ਹੁੰਦਾ? ਪਿਸਟਨ ਡਿਸਬੈਲੈਂਸ ਹੁੰਦਾ, ਐ ਟੇਢਾ ਹੋਣ ਲੱਗ ਜਾਂਦਾ ਪਿਸਟਨ।
ਪਿਸਟਨ ਦੇ ਇੱਕ ਪਾਸੇ ਫਿਊਲ ਗਿਰਦਾ, ਸਾਰਾ ਫਿਊਲ ਬਰਨ ਵੀ ਨਹੀਂ ਹੁੰਦਾ। ਪਲੱਸ ਜਦੋਂ ਇੱਕ ਪਾਸੇ ਅੱਗ ਲੱਗਦੀ ਆ, ਪ੍ਰੈਸ਼ਰ ਉੱਥੋਂ ਹੀ ਪੈਣਾ, ਅੱਗ ਨਾਲੇ ਥੱਲੇ ਨੂੰ ਜਾਂਦਾ, ਉਹੀ ਪਾਵਰ ਸਟ੍ਰੋਕ ਆ। ਉਹਦੇ ਨਾਲ ਜਦੋਂ ਥੱਲੇ ਨੂੰ ਟਰੈਵਲ ਕਰਦਾ, ਪਿਸਟਨ ਥੋੜਾ ਜਿਹਾ ਡਿਸਬੈਲੈਂਸ ਹੋ ਜਾਂਦਾ। ਜੇ ਤੁਸੀਂ ਬਹੁਤ ਪੁਰਾਣੇ ਟਰੈਕਟਰਾਂ ਨੂੰ ਕਦੇ ਖੋਲ ਕੇ ਦੇਖੋ ਤਾਂ ਤੁਹਾਨੂੰ ਪਤਾ ਲੱਗੂਗਾ, ਉਹ ਸਲੀਵ ਜੇ ਇੱਧਰਲੇ ਪਾਸੇ, ਇੰਜੈਕਟਰ ਕਿੱਧਰਲੇ ਪਾਸੇ ਹੁੰਦਾ? ਇੱਧਰ ਏਅਰ ਇਨਟੇਕ ਵਾਲੇ ਪਾਸੇ, ਹਮੇਸ਼ਾ ਏਅਰ ਇਨਟੇਕ ਵਾਲੇ ਪਾਸੇ ਹੁੰਦਾ। ਏਅਰ ਇਨਟੇਕ ਵਾਲਾ ਪਾਸੇ ਤੋਂ ਜਿਹੜਾ ਪਰਲਾ ਪਾਸਾ ਐਗਜ਼ੌਸਟ ਵਾਲਾ, ਉਹ ਐਂ ਟੇਢਾ ਹੁੰਦਾ, ਉਹ ਐਂ ਝੀਰੀ ਬਣੀ ਵੀ ਐਨ ਦਿਖਦੀ ਹੁੰਦੀ ਆ ਤੁਹਾਨੂੰ ਰਿੰਗ ਹੈ, ਕਿਉਂਕਿ ਉਹ ਹੋਣਾ ਹੀ ਹੋਣਾ, ਉਹਦਾ ਹੱਲ ਕੋਈ ਨਹੀਂ। ਜਿਹੜਾ ਸੈਂਟਰ direct injection ਆ, ਇਹਦਾ ਸਭ ਤੋਂ ਵੱਡਾ ਐਡਵਾਂਟੇਜ ਕੀ ਆ? ਜਿਹੜਾ ਫਿਊਲ ਆ ਉਹ ਵਿਚਾਲੇ ਪੈਣਾ, ਬਿਲਕੁਲ ਸੈਂਟਰ 'ਚ, ਜਿਹੜਾ ਆਪਣਾ ਕੰਬਸ਼ਨ ਚੈਂਬਰ ਆ ਉਹਦੇ ਐਨ ਵਿਚਕਾਰ। ਉਹ ਵਿਚਕਾਰ ਪੈਣ ਨਾਲ ਇੱਕ ਤਾਂ ਉਹਨੂੰ ਅੱਗ ਬਹੁਤ ਸੋਹਣੀ ਲੱਗਦੀ ਆ, ਫਿਊਲ ਵੇਸਟ ਹੁੰਦਾ ਹੀ ਹੈ ਨਹੀਂ, ਫਿਊਲ ਵੇਸਟ ਨਹੀਂ ਹੁੰਦਾ, ਉਹਦੇ ਨਾਲ ਵੱਧ ਪਾਵਰ ਪ੍ਰੋਡਿਊਸ ਹੁੰਦੀ ਆ। ਆਬਵੀਅਸ ਗੱਲ ਆ, ਪਾਵਰ ਸਟ੍ਰੋਕ ਜ਼ਿਆਦਾ ਪਾਵਰਫੁਲ ਹੁੰਦੀ ਆ, ਜ਼ਿਆਦਾ ਜ਼ੋਰਦਾਰ ਤਰੀਕੇ ਨਾਲ ਪਿਸਟਨ ਨੂੰ ਦੱਬਦੀ ਆ। ਪਲੱਸ ਜਦੋਂ ਪਿਸਟਨ ਡਿਸਬੈਲੈਂਸ ਹੈ ਨਹੀਂ, ਇੰਨਾ ਉਹ ਸਹੀ ਫਿਗਰ 'ਚ ਸਹੀ ਡਾਇਰੈਕਸ਼ਨ 'ਚ ਜਾ ਰਿਹਾ ਹੈ, ਸਿੱਧਾ ਟਰੈਵਲ ਕਰ ਰਿਹਾ, ਉਹਦੀ ਪਾਵਰ ਲੋਸ ਆ, ਜਿਹੜੀ ਫ੍ਰਿਕਸ਼ਨ ਲੋਸ ਆ, ਉਹ ਬੜੀ ਘਟ ਜਾਂਦੀ ਹੈ। ਇਹ ਵੀ ਬਹੁਤ ਵੱਡੀ ਚੀਜ਼ ਆ। ਜਦੋਂ ਕੋਈ ਚੀਜ਼ ਡਿਸਬੈਲੈਂਸ ਹੋਊਗੀ, ਉਹਦਾ ਫ੍ਰਿਕਸ਼ਨ ਲੋਸ ਵਧਣਾ ਹੀ ਵਧਣਾ। ਸੈਂਟਰ ਡਾਇਰੈਕਟ ਨਾਲ ਫ੍ਰਿਕਸ਼ਨ ਲੋਸ ਬਹੁਤ ਜ਼ਿਆਦਾ ਘਟ ਜਾਣਾ, ਉਹ 'ਚ ਜਿਹੜਾ ਇਗਨਾਈਟ ਹੋਣਾ, ਅੰਦਰ ਫਾਇਰ ਹੋਣੀ ਆ, ਉਹ ਬਹੁਤ ਬਿਊਟੀਫੁਲ ਹੋਣੀ ਆ। ਉਹਦੇ ਨਾਲ ਇੱਕ ਤਾਂ ਪਾਵਰ ਲੋਸ ਘਟ ਗਈ, ਇੱਕ ਫਿਊਲ ਸਾਰਾ ਜਲ ਗਿਆ, ਉਹਦੇ ਨਾਲ ਉਹਨੇ ਫਿਊਲ ਐਫੀਸ਼ੀਐਂਟ ਹੋਣਾ, ਪਲੱਸ ਉਹਨੇ ਪਾਵਰ ਵੱਧ ਲਾਉਣੀ ਆ, ਪਲੱਸ ਉਹਦੀ ਜਿਹੜੀ ਮੇਨਟੇਨੈਂਸ ਆ ਉਹ ਵੀ ਘਟਣੀ ਆ। ਉਹਦੇ ਨਾਲ ਨਾਲ ਜਿਹੜਾ ਸੈਂਟਰ ਡਾਇਰੈਕਟ ਹੋਊਗਾ ਕੋਈ ਵੀ, ਜੇ ਹੁਣ ਸੈਂਟਰ ਡਾਇਰੈਕਟ ਦੇ ਜਿਹੜਾ ਇੰਜੈਕਟਰ ਲੱਗਣ ਦੀ ਜਗ੍ਹਾ ਹੈ ਉਹ ਵਿਚਾਲੇ ਵਿਚਾਲੇ ਲੱਗ ਰਿਹਾ, ਉਹ ਚਾਰ ਵਾਲ ਹੁੰਦਾ ਹੀ ਹੁੰਦਾ ਉਹ ਹਮੇਸ਼ਾ। ਜਿਹੜਾ ਸੈਂਟਰ ਡਾਇਰੈਕਟ ਆ ਉਹ ਚਾਰ ਵਾਲ ਹੋਊ ਹੋਊਗਾ। ਜੇ ਅਗਲਾ ਸੈਂਟਰ ਡਾਇਰੈਕਟ ਕਰਨ ਲੱਗਿਆ, ਫਿਰ ਚਾਰ ਵਾਲ ਜ਼ਰੂਰ ਕਰਦੀ ਆ ਹਰੇਕ ਕੰਪਨੀ। ਮੈਂ ਨਹੀਂ ਕੋਈ ਵੈਸੇ ਇੰਜਣ ਦੇਖਿਆ ਜਿਹੜਾ ਚਾਰ ਵਾਲ ਹੋਵੇ ਤੇ ਉਹਦੇ ਸਾਈਡ ਤੇ ਇੰਜੈਕਟਰ ਹੋਵੇ, ਕਦੇ ਨਹੀਂ ਹੋਊਗਾ, ਉਹਦੇ ਸਿਰ 'ਚ ਹੁੰਦਾ। ਜੇ ਚਾਰ ਵਾਲ ਹੋਊਗਾ, ਉਹਦੇ ਸੈਂਟਰ ਡਾਇਰੈਕਟ ਵੀ ਲਾਉਣਾ ਪਊ। ਜੇ ਚਾਰ ਵਾਲ ਕਰਨਗੇ ਤਾਂ ਸੈਂਟਰ ਡਾਇਰੈਕਟ ਹੀ ਲੱਗੂ, ਹੋਰ ਕਿਤੇ ਜਗ੍ਹਾ ਨਹੀਂ ਰਹਿ ਜਾਂਦੀ, ਸਮਝਦੇ ਹੋ? ਉਹਦੇ ਸੈਂਟਰ ਡਾਇਰੈਕਟ ਹੀ ਹੋਣਾ। ਚਾਰ ਬਾਲਾਂ ਨਾਲ, ਚਾਰ ਬਾਲਾਂ ਦਾ ਕੀ ਫਾਇਦਾ? ਹੁਣ ਮੰਨ ਕੇ ਚੱਲੋ ਜਿਹੜੇ ਜਦੋਂ ਆਪਣੀ ਐਗਜ਼ੌਸਟ ਆ, ਜਿਹੜੀਆਂ ਗੈਸਸ ਨੇ ਉਹ ਬਾਹਰ ਨਿਕਲਦੀਆਂ ਨੇ, ਸਿੰਗਲ ਵਾਲ ਨਾਲ ਕੀ ਹੁੰਦਾ? ਸਾਰੀਆਂ ਕੰਪਲੀਟਲੀ ਜਿਹੜੀ ਗੈਸ ਆ, ਜਿਹੜੀ ਅੰਦਰ ਕਾਰਬਨ ਆ, ਜੋ ਵੀ ਧੂੰਆਂ ਜਿਹੜਾ ਸਾਰਾ, ਜਿਹੜੀ ਵੇਸਟ ਆ ਇੰਜਣ ਦੀ, ਉਹ ਕੰਪਲੀਟਲੀ ਬਾਹਰ ਨਹੀਂ ਨਿਕਲ ਪਾਉਂਦੀ। ਥੋੜੀ ਮੋਟੀ ਗੈਸਸ ਨੇ ਜਿਹੜੀਆਂ ਉਹ ਵਿੱਚ ਰਹਿ ਜਾਂਦੀਆਂ ਨੇ। ਸਿੰਗਲ ਇਨਟੇਕ ਬਾਲ ਦੀ ਵੀ ਇਹੀ ਪ੍ਰੋਬਲਮ ਆ, ਪੂਰਨ ਤੌਰ ਤੇ ਜਿੰਨੀ ਨੀਡ ਆਕਸੀਜਨ ਦੀ ਉਨੀ ਨਹੀਂ ਆ ਪਾਉਂਦੀ, ਸਮਝਦੇ ਹੋ? ਚਾਰ ਉਹ ਬਾਲ ਨੂੰ ਹੁਣ ਕਿੰਨਾ ਕੁ ਵੱਡਾ ਕਰ ਲੈਣਗੇ, ਪਿਸਟਨ ਦਾ ਸਰਫੇਸ ਵੀ ਦੇਖਣਾ ਹੈ ਨਾ, ਇਸ ਕਰਕੇ ਦੋ ਬਾਲ ਕਰੇ ਜਾਂਦੇ ਨੇ। ਦੋ ਬਾਲਾਂ ਨਾਲ ਕੰਪਲੀਟ ਫਰੈਸ਼ ਏਅਰ ਜਿਹੜੀ ਆਕਸੀਜਨ ਆ ਉਹ ਅੰਦਰ ਆਉਂਦੀ ਆ, ਰੱਜਵੀਂ ਜਿੰਨੀ ਇੰਜਣ ਨੂੰ ਚਾਹੀਦੀ ਆ। ਜਦੋਂ ਦੋਨੇ ਆਪਣੇ ਐਗਜ਼ੌਸਟ ਵਾਲੇ ਬਾਲਾਂ ਨਾਲ ਬਾਹਰ ਨਿਕਲਦੀ ਹੈ। ਕੰਪਲੀਟ ਤੌਰ ਤੇ ਜਿਹੜੀਆਂ ਗੈਸਸ ਨੇ ਉਹ ਬਾਹਰ ਨਿਕਲਦੀਆਂ ਨੇ, ਚੰਗੇ ਤਰੀਕੇ ਨਾਲ ਉਹਨੂੰ ਆਕਸੀਜਨ ਮਿਲਦੀ ਹੈ। ਇੱਕ ਤਾਂ ਚਾਰ ਬਾਲ ਦਾ ਇਹ ਬਾਲਾਂ ਦਾ ਤਾਂ ਮੰਤਵ ਇਹੀ ਹੁੰਦਾ, ਜ਼ਿਆਦਾ ਇਨਟੇਕ ਤੇ ਕੰਪਲੀਟ ਤਰੀਕੇ ਨਾਲ ਸਾਰੀਆਂ ਜਿਹੜੀਆਂ ਗੈਸਸ ਨੇ ਉਹ ਬਾਹਰ ਨਿਕਲਣੀਆਂ। ਤੇ ਜਿਹੜਾ ਤੁਹਾਡਾ ਸੈਂਟਰ ਡਾਇਰੈਕਟ ਆ, ਇਹਦੀ ਖੂਬਸੂਰਤੀ ਵੀ ਤੁਹਾਨੂੰ ਸਮਝਾਤੀ। ਹੁਣ ਮੈਂ ਥੋੜ੍ਹੀਆਂ ਜਿਹੀਆਂ ਸੋਸ਼ਲ ਤੇ ਸਮਾਜਿਕ ਗੱਲਾਂ ਤਾਂ ਕਰ ਦਿੰਦਾ ਹੁੰਦਾ। ਯਾਰ ਤੁਸੀਂ ਚਾਹੁੰਦੇ ਕੀ ਹੋ ਵੈਸੇ, ਮੈਨੂੰ ਤੁਹਾਡਾ ਇਹ ਨਹੀਂ ਸਮਝ ਆਉਂਦੀ। ਜੇ ਕਿਸੇ ਕੰਪਨੀ ਨੇ ਕੋਈ ਚੀਜ਼ ਲਾਤੀ, ਫਿਰ ਤੁਸੀਂ ਕਹਿਣ ਲੱਗ ਜਾਓ ਇਹਨੇ ਇਹਦਾ ਆਪਣਾ ਕੀ ਆ। ਇਹਦੇ 'ਚ ਕਿਸੇ ਨੂੰ ਜ਼ਿਮੀਂਦਾਰ ਦੀ ਪ੍ਰੋਬਲਮ ਇਹ ਕਿਉਂ ਆ ਵੀ ਉਹਨੇ ਆਪਦਾ ਨਹੀਂ ਬਣਾ ਕੇ ਲਾਇਆ? ਜ਼ਿਮੀਂਦਾਰ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਸਾਨੂੰ ਕੰਪਨੀਆਂ ਸਹੂਲਤ ਨਹੀਂ ਦਿੰਦੀਆਂ, ਮੰਨ ਲਿਆ ਸਹੂਲਤ ਨਹੀਂ ਦਿੰਦੀ ਆ, ਜੇ ਉਹਨੇ ਸਹੂਲਤ ਦੇਤੀ ਫਿਰ ਕਹਿੰਦੇ ਨੇ ਤੁਸੀਂ ਆਪ ਨਹੀਂ ਬਣਾ ਕੇ ਲਾਇਆ। ਇਸ ਚੀਜ਼ ਦੀ ਤੁਹਾਨੂੰ ਕੀ ਪ੍ਰੋਬਲਮ ਆ ਵੀ ਉਹ ਕਿਤੋਂ ਬਣਵਾਵੇ, ਕੀ ਕਰੇ, ਕੁਛ ਕਰੇ, ਆਪਾਂ ਨੂੰ ਤਾਂ ਸਹੂਲਤ ਚਾਹੀਦੀ ਆ ਨਾ। ਮੈਂ ਯਾਰ ਹੈਰਾਨ ਆ ਵੀ ਅੱਜ ਤੱਕ ਤੋਂ ਆਪਾਂ ਨੂੰ ਸਹੂਲਤ ਕਿਉਂ ਨਹੀਂ ਮਿਲੀ, ਜ਼ਿਮੀਂਦਾਰ ਅੱਜ ਤੱਕ ਰੁਲਿਆ ਕਿਉਂ ਆ? ਕਿਉਂਕਿ ਅਸੀਂ ਕਿਤੇ ਸਾਡਾ ਕੋਈ ਸਟੈਂਡ ਹੀ ਨਹੀਂ ਹੈਗਾ, ਅਸੀਂ ਕਿਸੇ ਗੱਲ ਤੇ ਖੜਦੇ ਹੀ ਨਹੀਂ। ਕੋਈ ਕਹਿਣ ਲੱਗ ਜਾਂਦਾ ਜੀ ਇਹਨੇ ਕਰਾਰੋ ਕਾਹਤੇ ਲਾਤਾ, ਆਪਦਾ ਕਿਉਂ ਨਹੀਂ ਬਣਾਇਆ? ਕੋਈ ਕਰਾਰੋ ਵਰਗਾ ਟਰਾਂਸਮਿਸ਼ਨ ਬਣਾ ਲੂਗੀ ਕੰਪਨੀ? ਕੋਈ ਵੀ ਕੰਪਨੀ, ਸਵਾਲ ਪੈਦਾ ਨਹੀਂ ਹੁੰਦਾ। ਜੇ ਕਰਾਰੋ ਵਰਗਾ ਜਾਂ ZF ਜਿਹੜੀਆਂ ਉੱਪਰ ਆਉਂਦੀਆਂ ਨੇ ਕੰਪਨੀਆਂ, ਉਹ ZF ਆ ਜਾਂਦਾ ਜਾਂ ZF ਵਰਗਾ ਕੋਈ ਬਣਾ ਲਵੇ, ਕਦੇ ਨਹੀਂ ਬਣਦਾ। ਕਰਾਰੋ ਇੱਕ ਆਪਣੇ ਆਪ 'ਚ ਇਦਾਂ ਦੀ ਕੰਪਨੀ ਆ ਜਿਹਦਾ ਕੋਈ ਸਾਨੀ ਨਹੀਂ। ਤੁਹਾਡਾ ਜਿਹੜੀ ਆ ਹਾਲੈਂਡ ਆ, ਜਿਹੜੀ ਮਰਜ਼ੀ ਵਰਲਡ ਦੀ ਟੌਪ ਦੀ ਕੰਪਨੀ ਆ, ਕਰਾਰੋ ਵਰਗਾ ਟਰਾਂਸਮਿਸ਼ਨ ਨਹੀਂ ਡਿਜ਼ਾਈਨ ਕਰ ਸਕਦੀ। ਜੇ ਉਹ ਕਰਾਰੋ ਨਹੀਂ ਲਾਉਂਦੀ, ਉਹਦੀ ਮਰਜ਼ੀ ਆ, ਉਹ ਲਾਵੇ ਨਾ ਲਾਵੇ, ਉਹ ਕਾਸਟ ਕਟਿੰਗ ਕਰੇ ਨਾ ਕਰੇ, ਇਹ ਨਹੀਂ ਕੋਈ ਲੈਣਾ ਦੇਣਾ ਹੁੰਦਾ। ਪਰ ਜੇ ਕੋਈ ਚੀਜ਼ ਚੰਗਾ ਕਰ ਰਹੀ ਆ ਕੰਪਨੀ, ਉਹਨੂੰ ਤਾਂ ਯਾਰ ਸਲਾਹਿਆ ਕਰੋ। ਹੁਣ ਫਿਰ ਮੈਂ ਪੁੱਛਣਾ ਚਾਹੁੰਦਾ, ਫਿਰ ਹੁਣ 50 75 ਨੇ ਕਾਹਤੇ ਨਹੀਂ ਕੀਤਾ ਚਾਰ ਵਾਲਵ ਬਈ? ਫਿਰ ਮੇਰੇ ਤੇ ਤੁਸੀਂ ਲੱਗਣ ਲੱਗ ਜਾਂਦੇ ਹੋ, ਕਿਉਂ ਨਹੀਂ ਕੀਤਾ, ਕਿਉਂ ਨਹੀਂ ਡਿਮਾਂਡ ਕਰਦੇ? ਹਾਲੈਂਡ ਨੇ ਕਰਤਾ, ਮੈਂ ਸਿਫਤ ਕਰਦਾ, thank you Holland ਦਾ, ਬਹੁਤ ਵਧੀਆ ਚੀਜ਼ ਕੀਤੀ। ਕੁੱਲ ਚਾਰ ਟਰੈਕਟਰ ਅੱਜ 4 ਵਾਲਵ ਸੈਂਟਰ ਡਾਇਰੈਕਟ ਨੇ, ਕੁਬੋਟਾ 56 20 56 30 ਤੇ ਤੁਹਾਡਾ ਕਰਤਾਰ। ਹੁਣ ਇਹਦੇ ਚ ਬ੍ਰਾਂਡ ਤੁਸੀਂ ਕਿਵੇਂ ਲਿਆਉਂਗੇ? ਇੱਕ ਜਿਹਨੂੰ ਤੁਸੀਂ ਬ੍ਰਾਂਡ ਨਹੀਂ ਮੰਨਦੇ, ਉਹਨੇ ਤੁਹਾਨੂੰ ਸਹੂਲਤ ਦੇਤੀ, ਪਰ ਇਹਦਾ ਮਤਲਬ ਇਹ ਕਿਵੇਂ ਹੋ ਗਿਆ ਵੀ ਉਹਨੇ ਜੀ ਇੰਜਣ ਫਲਾਣੇ ਥਾਂ ਤੋਂ ਲੈ ਲਿਆ ਟਿਮਕੇ? ਇਹ ਵੀ ਇਹਦੇ ਤੇ ਵੀ ਮੈਂ ਇੱਕ ਦਿਨ ਕੰਪਲੀਟ ਚਾਨਣਾ ਪਾਉਣਾ ਵੀ ਜਿਹੜੀਆਂ ਕੰਪਨੀਆਂ ਨੇ ਕਿੰਨਾ ਕੁ ਸਮਾਨ ਆਪਣਾ ਬਣਾਉਂਦੀਆਂ ਨੇ। ਤੁਹਾਡੇ ਮਨ 'ਚ ਬਹੁਤ ਵੱਡਾ ਵਹਿਮ ਪਾਲਿਆ ਹੋਇਆ ਤੁਸੀਂ ਵੀ ਬਹੁਤ ਜਿਹੜੀ ਵੱਡੀਆਂ ਕੰਪਨੀਆਂ ਨੂੰ ਸਾਰਾ ਕੁਝ ਆਪ ਕਰਦੀਆਂ ਨੇ, ਕੁਝ ਨਹੀਂ ਕਰਦੀਆਂ। ਟਰੈਕਟਰ ਦੀ ਅਸੈਂਬਲਿੰਗ ਇਹ ਹੁੰਦੀ ਆ। ਹਾਂ, ਕੁਛ ਚੀਜ਼ਾਂ ਕੰਪਨੀਆਂ ਆਪ ਵੀ ਬਣਾਉਂਦੀਆਂ ਨੇ, ਟਰਾਂਸਮਿਸ਼ਨ ਵੀ ਬਣਾਉਂਦੀਆਂ ਨੇ, ਉਹ ਬਹੁਤ ਲੰਬੀਆਂ ਡੈਪਥ ਵਾਲੀਆਂ ਚੀਜ਼ਾਂ ਨੇ, ਕਿਉਂ ਬਣਾਉਂਦੀਆਂ ਨੇ ਜਾਂ ਕੀ ਕਰਦੀਆਂ ਨੇ। ਪਰ ਇਹ ਤੁਹਾਡਾ ਵਹਿਮ ਆ ਵੀ ਲੋਕਲ ਕੰਪਨੀਆਂ ਜੀ ਬਾਹਰੋਂ ਸਮਾਨ ਲੈਂਦੀਆਂ ਨੇ, ਵੱਡੀਆਂ ਆਪ ਬਣਾਉਂਦੀਆਂ ਨੇ। ਵੱਡੀਆਂ ਦਾ ਵੀ ਆਹੀ ਸਿਸਟਮ ਆ। ਇਹਦੇ ਤੇ ਕੰਪਲੀਟ ਵੀਡੀਓ ਆ ਰਹੀ ਆ। ਇਹ ਵੀਡੀਓ ਸੀ ਸੈਂਟਰ ਡਾਇਰੈਕਟ ਤੇ, ਮੇਰਾ ਖਿਆਲ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਮੇਰੀ ਤਾਂ ਤੁਹਾਨੂੰ ਇਹੀ ਐਡਵਾਈਸ ਆ ਕਿ ਵੱਧ ਤੋਂ ਵੱਧ ਲਓ, ਕੰਪੇਅਰ ਕਰੋ, ਮੈਂ ਨਹੀਂ ਕਹਿੰਦਾ ਲਓ, ਤੁਸੀਂ ਕੰਪੇਅਰ ਕਰੋ ਬਰਾਬਰ ਤੇ ਪਾਵਰ ਨਾਲ ਕਿ ਤੁਹਾਨੂੰ ਕਿਹੜਾ ਚੰਗਾ ਲੱਗਦਾ, ਕੰਪੇਅਰ ਕਰੋ। ਅੱਜ ਮੈਂ ਤੁਹਾਨੂੰ ਇਹੀ ਬਾਰ-ਬਾਰ ਬੇਨਤੀ ਕਰਦਾ, ਕਿਸੇ ਬ੍ਰਾਂਡ 'ਚ ਨਾ ਜਾਓ, ਕੋਈ ਤੁਹਾਨੂੰ ਬ੍ਰਾਂਡ ਦੀ ਲੋੜ ਨਹੀਂ। ਤੁਸੀਂ ਇਹ ਦੇਖੋ ਵੀ ਸਾਨੂੰ ਕਿਹੜੇ ਚੀਜ਼ 'ਚ ਕਿੱਦਾਂ ਦੀ ਕੁਆਲਿਟੀ ਮਿਲ ਰਹੀ ਆ। ਹੁਣ ਤੁਸੀਂ ਬ੍ਰਾਂਡ ਨੂੰ ਕੀ ਚੱਟੋਗੇ ਜੇ ਉਹਨੇ ਸਮਾਨ ਹੀ ਕੋਈ ਮਾੜਾ ਲਾਇਆ ਹੋਇਆ? ਇਹ ਆਪਾਂ ਨੂੰ ਸਮਝਣਾ ਪਊਗਾ, ਸਮਝਣ ਦਾ ਵਿਸ਼ਾ। ਮੈਂ ਤਾਂ ਆਪਣੇ ਵੱਲੋਂ ਜਿੰਨੇ ਕੁ ਜੋਗਾ ਲੱਗਿਆ ਰਹਿਣਾ, ਨਾ ਮੈਂ ਕਿਸੇ ਦੇ ਕਹੇ ਤੇ ਲੱਗਿਆ ਸੀ, ਨਾ ਮੈਂ ਕਿਸੇ ਦੇ ਕਹੇ ਤੇ ਹਟਣਾ, ਨਾ ਮੈਨੂੰ ਕਿਸੇ ਦੀ ਇੱਦਾਂ ਪਰਵਾਹ ਹੈ, ਨਾ ਮੈਂ ਕਦੇ ਲੋੜ ਪਾਇਆ। ਮੈਂ ਤਾਂ ਓਟ ਆਸਰਾ ਪਰਮਾਤਮਾ ਤੋਂ ਲੈ ਕੇ ਕੱਲਾ ਓਟ ਆਸਰਾ ਤੇ ਤੰਦਰੁਸਤੀ ਮੰਗੀ ਦੀ ਆ। ਤੰਦਰੁਸਤੀ ਵੀ ਬੜੀ ਘੱਟ ਮੰਗਦਾ, ਕੱਲਾ ਓਟ ਆਸਰਾ ਮੰਗਦਾ ਹੁੰਦਾ ਮੈਂ ਤਾਂ। ਤੇ ਨਾ ਮੈਂ ਕਦੇ ਡਰ ਐਵੇਂ ਡਰ ਕੇ ਇਹ ਆ ਵੀ ਅੱਜ ਡਰ ਕੇ ਆਪਾਂ ਰੱਬ ਨੂੰ ਮੱਥੇ ਟੇਕਣ ਲੱਗ ਜਾਓ, ਜਦੋਂ ਕੰਮ ਹੋ ਗਿਆ ਭੁੱਲ ਜਾਓ। ਆਪਾਂ ਤਾਂ ਹਮੇਸ਼ਾ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹ ਤੋਂ ਡਰਦੇ ਆ, ਹੋਰ ਕਿਸੇ ਤੋਂ ਨਹੀਂ ਡਰਦੇ। ਸਤਿ ਸ਼੍ਰੀ ਅਕਾਲ।